ਪੰਜਾਬ ਪੁਲਿਸ ਦੇ ਲਈ ਇੱਕ ਵੱਡੀ ਖੁਸ਼ਖਬਰੀ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ 85 ਪੁਲਿਸ ਇੰਸਪੈਕਟਰਾਂ ਦਾ ਜਿਹੜਾ ਕਿ ਪ੍ਰਮੋਸ਼ਨ ਹੋਈ ਹੈ ਤੇ DSP ਤਾਇਨਾਤ ਕੀਤੇ ਗਏ ਨੇ, ਤੇ ਜਿਸ ਤੋਂ ਬਾਅਦ ਕਈ ਜ਼ਿਲ੍ਹਿਆਂ ਦੇ ਵਿੱਚ ਅਧਿਕਾਰੀ ਸ਼ਾਮਲ ਕੀਤੇ ਗਏ ਨੇ। ਤੇ ਉੱਥੇ ਹੀ ਪੰਜਾਬ ਸਰਕਾਰ ਦੇ ਗ੍ਰਹਿ ਮੰਤਰਾਲੇ ਦੇ ਵਿੱਚ ਅਤੇ ਨਿਆਂ ਵਿਭਾਗ ਨੇ ਪੰਜਾਬ ਪੁਲਿਸ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਤਾਇਨਾਤ 85 ਇੰਸਪੈਕਟਰਾਂ ਨੂੰ Duty Superintendent of Police DSP ਦੇ ਅਹੁਦੇ ਤੇ ਪ੍ਰਮੋਸ਼ਨ ਦਿੱਤੀ ਹੈ। ਤੇ ਦੱਸ ਦਈਏ ਕਿ ਇਹ ਹੁਕਮ 23 ਮਈ ਨੂੰ ਜਿਹੜਾ ਕਿ 2025 ਨੂੰ ਹੋਈ DSP, ਸੌਰੀ, ਮਾਫ ਕਰਨਾ, DPC ਦੀਆਂ ਸਿਫਾਰਸ਼ਾਂ ਦੇ ਆਧਾਰ ਤੇ ਜਿਹੜੀ ਕਿ ਜਾਰੀ ਕੀਤੇ ਗਏ ਨੇ। ਪ੍ਰਮੋਸ਼ਨ ਪ੍ਰਾਪਤ ਕਰਨ ਵਾਲਿਆਂ ਦੇ ਵਿੱਚੋਂ ਫਿਰੋਜ਼ਪੁਰ, SAS ਨਗਰ ਮੋਹਾਲੀ ਤੇ ਉੱਥੇ ਹੀ ਜਲੰਧਰ, ਅੰਮ੍ਰਿਤਸਰ, ਸੰਗਰੂਰ, ਬਠਿੰਡਾ, ਗੁਰਦਾਸਪੁਰ ਤੇ ਮਾਨਸਾ ਤੇ ਫਰੀਦਕੋਟ, ਤਰਨਤਾਰਨ ਤੇ ਪਟਿਆਲਾ ਤੇ ਲੁਧਿਆਣਾ ਦੇ ਸਮੇਤ ਕਈ ਜ਼ਿਲ੍ਹਿਆਂ ਦੇ ਅਧਿਕਾਰੀ ਸ਼ਾਮਲ ਨੇ। ਤੇ ਉੱਥੇ ਹੀ ਪ੍ਰਮੋਸ਼ਨ ਦੇ ਸੰਬੰਧੀ ਦੱਸ ਦਈਏ ਕਿ ਕਈ ਜਿਹੜੀਆਂ ਕਿ ਨਿਯੁਕਤੀਆਂ ਤੱਕ ਕੀਤੀਆਂ ਗਈਆਂ ਤੇ ਉੱਥੇ ਹੀ ਪ੍ਰਮੋਸ਼ਨ ਤੱਕ ਦਿੱਤੀ ਗਈ। ਤੇ ਜਿਨ੍ਹਾਂ ਅਧਿਕਾਰੀਆਂ ਦੇ ਵਿਰੁੱਧ ਵਿਭਾਗੀ ਕਾਰਵਾਈ ਚੱਲ ਰਹੀ ਹੈ ਜਾਂ ਕੇਸ ਲੰਬਿਤ ਨੇ, ਉਹਨਾਂ ਨੂੰ ਅਦਾਲਤ ਜਾਂ ਸਮਰੱਥ ਅਧਿਕਾਰੀਆਂ ਦੀ ਇਜਾਜ਼ਤ ਤੋਂ ਬਾਅਦ ਹੀ ਪ੍ਰਮੋਸ਼ਨ ਦਾ ਲਾਭ ਮਿਲੇਗਾ। ਕੁਝ ਅਧਿਕਾਰੀਆਂ ਨੂੰ ਕਮਾਈ ਗਈ ਸੀਨੀਅਰਤਾ ਅਨੁਸਾਰ ਦੇ DSP ਦੇ ਅਹੁਦੇ ਤੇ ਨਿਯੁਕਤੀ ਲਈ ਯੋਗਤਾ ਦੇ ਆਧਾਰ ਤੇ ਪ੍ਰਮੋਸ਼ਨ ਦਿੱਤਾ ਗਿਆ ਹੈ। ਜੋ ਯੋਗ ਨੇ ਪਰ ਸੀਟ ਉਪਲਬਧ ਹੋਣ ਤੇ ਉਹਨਾਂ ਨੂੰ ਤਰੱਕੀ ਦਿੱਤੀ ਗਈ ਸੀ। ਹੁਕਮਾਂ ਦੇ ਵਿੱਚ ਇਹ ਸਪਸ਼ਟ ਕੀਤਾ ਗਿਆ ਕਿ ਪ੍ਰਮੋਸ਼ਨ ਨੂੰ ਨਿਯਮਤ ਤੇ ਨਿਯੁਕਤੀਆਂ ਦੇ ਵਾਂਗ ਹੀ ਪ੍ਰਭਾਵੀ ਮੰਨਿਆ ਜਾਵੇਗਾ। ਸੰਬੰਧਿਤ ਪੁਲਿਸ ਦਫ਼ਤਰਾਂ ਨੂੰ ਇੱਕ ਹਫ਼ਤੇ ਦੇ ਅੰਦਰ ਹੈ ਜਿਹੜਾ ਕਿ ਤਰੱਕੀ ਆਦੇਸ਼ਾਂ ਨੂੰ ਲਾਗੂ ਕਰਨ ਦੀ ਰਿਪੋਰਟ ਭੇਜਣ ਦੇ ਨਿਰਦੇਸ਼ ਦਿੱਤੇ ਗਏ ਨੇ। ਤੇ ਜਿਸ ਤੋਂ ਬਾਅਦ ਇਹ ਵੱਡੀ ਖਬਰ ਹੈ ਤੇ ਉੱਥੇ ਹੀ DSP ਤਾਇਨਾਤ ਕੀਤੇ ਗਏ ਨੇ ਤੇ ਪੰਜਾਬ ਪੁਲਿਸ ਦੇ ਵਿੱਚ 85 ਪੁਲਿਸ ਇੰਸਪੈਕਟਰਾਂ ਦੀ ਜਿਹੜੀ ਕਿ ਪ੍ਰਮੋਸ਼ਨ ਹੋਈ ਹੈ, DSP ਤਾਇਨਾਤ ਕੀਤੇ ਗਏ ਨੇ, ਕਈ ਜ਼ਿਲ੍ਹਿਆਂ ਦੇ ਵਿੱਚ ਅਧਿਕਾਰੀ ਸ਼ਾਮਲ ਕੀਤੇ ਗਏ ਨੇ। ਤੇ ਸਭ ਤੋਂ ਪੰਜਾਬ ਪੁਲਿਸ ਦੇ ਵਿੱਚ ਇਹ ਦੱਸ ਦਈਏ ਕਿ 85 ਪੁਲਿਸ ਇੰਸਪੈਕਟਰਾਂ ਦਾ ਜਿਹੜੀ ਕਿ ਪ੍ਰਮੋਸ਼ਨ ਹੋਈ ਹੈ, ਪੁਲਿਸ ਇੰਸਪੈਕਟਰਾਂ ਦਾ ਜਿਹੜਾ ਕਿ ਪ੍ਰਮੋਸ਼ਨ ਹੋਈ ਹੈ ਤੇ DSP ਤਾਇਨਾਤ ਕੀਤੇ ਗਏ ਨੇ। ਤੇ ਜਿਸ ਤੋਂ ਬਾਅਦ ਕਈ ਜ਼ਿਲ੍ਹਿਆਂ ਦੇ ਵਿੱਚ ਅਧਿਕਾਰੀ ਸ਼ਾਮਲ ਕੀਤੇ ਗਏ ਨੇ ਤੇ ਉੱਥੇ ਹੀ ਪੰਜਾਬ ਸਰਕਾਰ ਦੇ ਗ੍ਰਹਿ ਮੰਤਰਾਲੇ ਦੇ ਵਿੱਚ ਅਤੇ ਨਿਆਂ ਵਿਭਾਗ ਨੇ ਪੰਜਾਬ ਪੁਲਿਸ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਤਾਇਨਾਤ 85 ਇੰਸਪੈਕਟਰਾਂ ਨੂੰ Duty Superintendent of Police DSP ਦੇ ਅਹੁਦੇ ਤੇ ਪ੍ਰਮੋਸ਼ਨ ਦਿੱਤੀ ਹੈ। ਤੇ ਦੱਸ ਦਈਏ ਕਿ ਇਹ ਹੁਕਮ 23 ਮਈ ਨੂੰ ਜਿਹੜਾ ਕਿ 2025 ਨੂੰ ਹੋਈ DSP, ਸੌਰੀ, ਮਾਫ ਕਰਨਾ, DPC ਦੀਆਂ ਸਿਫਾਰਸ਼ਾਂ ਦੇ ਆਧਾਰ ਤੇ ਜਿਹੜੀ ਕਿ ਜਾਰੀ ਕੀਤੇ ਗਏ ਨੇ। ਪ੍ਰਮੋਸ਼ਨ ਪ੍ਰਾਪਤ ਕਰਨ ਵਾਲਿਆਂ ਦੇ ਵਿੱਚੋਂ ਫਿਰੋਜ਼ਪੁਰ, SAS ਨਗਰ ਮੋਹਾਲੀ ਤੇ ਉੱਥੇ ਹੀ ਜਲੰਧਰ, ਅੰਮ੍ਰਿਤਸਰ, ਸੰਗਰੂਰ, ਬਠਿੰਡਾ, ਗੁਰਦਾਸਪੁਰ ਤੇ ਮਾਨਸਾ ਤੇ ਫਰੀਦਕੋਟ, ਤਰਨਤਾਰਨ ਤੇ ਪਟਿਆਲਾ ਤੇ ਲੁਧਿਆਣਾ ਦੇ ਸਮੇਤ ਕਈ ਜ਼ਿਲ੍ਹਿਆਂ ਦੇ ਅਧਿਕਾਰੀ ਸ਼ਾਮਲ ਨੇ। ਤੇ ਉੱਥੇ ਹੀ ਪ੍ਰਮੋਸ਼ਨ ਦੇ ਸੰਬੰਧੀ ਦੱਸ ਦਈਏ ਕਿ ਕਈ ਜਿਹੜੀਆਂ ਕਿ ਨਿਯੁਕਤੀਆਂ ਤੱਕ ਕੀਤੀਆਂ ਗਈਆਂ ਤੇ ਉੱਥੇ ਹੀ ਪ੍ਰਮੋਸ਼ਨ ਤੱਕ ਦਿੱਤੀ ਗਈ। ਤੇ ਜਿਨ੍ਹਾਂ ਅਧਿਕਾਰੀਆਂ ਦੇ ਵਿਰੁੱਧ ਵਿਭਾਗੀ ਕਾਰਵਾਈ ਚੱਲ ਰਹੀ ਹੈ ਜਾਂ ਕੇਸ ਲੰਬਿਤ ਨੇ, ਉਹਨਾਂ ਨੂੰ ਅਦਾਲਤ ਜਾਂ ਸਮਰੱਥ ਅਧਿਕਾਰੀਆਂ ਦੀ ਇਜਾਜ਼ਤ ਤੋਂ ਬਾਅਦ ਹੀ ਪ੍ਰਮੋਸ਼ਨ ਦਾ ਲਾਭ ਮਿਲੇਗਾ। ਕੁਝ ਅਧਿਕਾਰੀਆਂ ਨੂੰ ਕਮਾਈ ਗਈ ਸੀਨੀਅਰਤਾ ਅਨੁਸਾਰ ਦੇ DSP ਦੇ ਅਹੁਦੇ ਤੇ ਨਿਯੁਕਤੀ ਲਈ ਯੋਗਤਾ ਦੇ ਆਧਾਰ ਤੇ ਪ੍ਰਮੋਸ਼ਨ ਦਿੱਤਾ ਗਿਆ ਹੈ। ਜੋ ਯੋਗ ਨੇ ਪਰ ਸੀਟ ਉਪਲਬਧ ਹੋਣ ਤੇ ਉਹਨਾਂ ਨੂੰ ਤਰੱਕੀ ਦਿੱਤੀ ਗਈ ਸੀ। ਹੁਕਮਾਂ ਦੇ ਵਿੱਚ ਇਹ ਸਪਸ਼ਟ ਕੀਤਾ ਗਿਆ ਕਿ ਪ੍ਰਮੋਸ਼ਨ ਨੂੰ ਨਿਯਮਤ ਤੇ ਨਿਯੁਕਤੀਆਂ ਦੇ ਵਾਂਗ ਹੀ ਪ੍ਰਭਾਵੀ ਮੰਨਿਆ ਜਾਵੇਗਾ। ਸੰਬੰਧਿਤ ਪੁਲਿਸ ਦਫ਼ਤਰਾਂ ਨੂੰ ਇੱਕ ਹਫ਼ਤੇ ਦੇ ਅੰਦਰ ਹੈ ਜਿਹੜਾ ਕਿ ਤਰੱਕੀ ਆਦੇਸ਼ਾਂ ਨੂੰ ਲਾਗੂ ਕਰਨ ਦੀ ਰਿਪੋਰਟ ਭੇਜਣ ਦੇ ਨਿਰਦੇਸ਼ ਦਿੱਤੇ ਗਏ ਨੇ। ਤੇ ਜਿਸ ਤੋਂ ਬਾਅਦ ਇਹ ਵੱਡੀ ਖਬਰ ਹੈ ਤੇ ਉੱਥੇ ਹੀ DSP ਤਾਇਨਾਤ ਕੀਤੇ ਗਏ ਨੇ ਤੇ ਪੰਜਾਬ ਪੁਲਿਸ ਦੇ ਵਿੱਚ 85 ਪੁਲਿਸ ਇੰਸਪੈਕਟਰਾਂ ਦੀ ਜਿਹੜੀ ਕਿ ਪ੍ਰਮੋਸ਼ਨ ਹੋਈ ਹੈ, DSP ਤਾਇਨਾਤ ਕੀਤੇ ਗਏ ਨੇ, ਕਈ ਜ਼ਿਲ੍ਹਿਆਂ ਦੇ ਵਿੱਚ ਅਧਿਕਾਰੀ ਸ਼ਾਮਲ ਕੀਤੇ ਗਏ ਨੇ। ਤੇ ਸਭ ਤੋਂ ਪੰਜਾਬ ਪੁਲਿਸ ਦੇ ਵਿੱਚ ਇਹ ਦੱਸ ਦਈਏ ਕਿ 85 ਪੁਲਿਸ ਇੰਸਪੈਕਟਰਾਂ ਦਾ ਜਿਹੜੀ ਕਿ ਪ੍ਰਮੋਸ਼ਨ ਹੋਈ ਹੈ।